ਭਾਰਤੀ ਕਿਸਾਨ ਏਕਤਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਅਡਾਨੀ ਅੰਬਾਨੀ ਮੁਰਦਾਬਾਦ। jio ਸਿੰਮਾਂ ਬੰਦ ਕਰੋ। ਬੰਦ ਕਰੋ ਜੀ, ਬੰਦ ਕਰੋ। jio ਸਿੰਮਾਂ ਬੰਦ ਕਰੋ। ਬੰਦ ਕਰੋ, ਬੰਦ ਕਰੋ। ਕਾਲੇ ਕਾਨੂੰਨ ਵਾਪਸ ਲਓ। ਵਾਪਸ ਲਓ, ਵਾਪਸ ਲਓ। ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਇੱਕ ਪਾਸੇ ਜਿੱਥੇ ਦਿੱਲੀ ਵਿੱਚ ਕਿਸਾਨੀ ਸੰਘਰਸ਼ ਜਾਰੀ ਹੈ, ਉੱਥੇ ਹੀ ਹੁਣ ਦੂਜੇ ਪਾਸੇ ਪੰਜਾਬ ਵਿੱਚ ਵੀ ਕਿਸਾਨਾਂ ਦੇ ਵੱਲੋਂ jio ਦੇ ਸਿਮ ਬੰਦ ਕਰਵਾਉਣ ਦੇ ਨਾਲ ਨਾਲ ਹੁਣ jio ਦੇ ਟਾਵਰਾਂ ਨੂੰ ਬੰਦ ਕਰਵਾਉਣ ਦੀ ਕਵਾਇਦ ਵੀ ਸ਼ੁਰੂ ਕਰ ਦਿੱਤੀ ਗਈ ਹੈ, ਜਿਸ ਦੇ ਚੱਲਦਿਆਂ ਅੱਜ ਕਿਸਾਨਾਂ ਵੱਲੋਂ ਮੰਡੀ ਰੋੜਾਂਵਾਲੀ ਵਿੱਚ ਚੱਲ ਰਹੇ jio company ਦੇ ਟਾਵਰ ਦੀ ਬਿਜਲੀ ਦੀ ਸਪਲਾਈ ਬੰਦ ਕੀਤੀ ਗਈ। ਇਸ ਮੌਕੇ ਕਿਸਾਨ ਕੇਂਦਰ ਸਰਕਾਰ ਦੇ ਨਾਲ ਨਾਲ ਅਡਾਨੀ ਅਤੇ ਅੰਬਾਨੀ ਦੇ ਵਿਰੁੱਧ ਨਾਅਰੇਬਾਜ਼ੀ ਕਰਦੇ ਹੋਏ ਵੀ ਨਜ਼ਰ ਆਏ। ਇਸ ਮੌਕੇ ਗੱਲਬਾਤ ਕਰਦਿਆਂ ਮੰਡੀ ਰੋੜਾਂਵਾਲੀ ਦੇ ਸਰਪੰਚ ਸੁਨੀਲ ਕੁਮਾਰ ਸ਼ੀਲਾ ਅਤੇ ਕੁਲਵਿੰਦਰ ਸਿੰਘ ਸੰਧੂ ਰੋਈਵਾਲਾ ਅਤੇ ਪਿੰਡ ਨਕੇਰੀਆਂ ਦੇ ਸਰਪੰਚ ਰਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਅੱਜ ਕਿਸਾਨਾਂ ਨਾਲ ਮਿਲ ਕੇ ਮੰਡੀ ਰੋੜਾਂਵਾਲੀ ਵਿੱਚ ਚੱਲ ਰਹੇ jio company ਦੇ ਟਾਵਰ ਦੀ ਬਿਜਲੀ ਸਪਲਾਈ ਬੰਦ ਕਰਵਾਈ ਗਈ ਹੈ। ਕਿਸਾਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਕਿਸਾਨ ਜਥੇਬੰਦੀਆਂ ਵੱਲੋਂ ਲਏ ਗਏ ਫੈਸਲਿਆਂ ਤੋਂ ਬਾਅਦ ਜਿੱਥੇ ਲੋਕਾਂ ਨੂੰ ਸਿੰਮਾਂ ਬੰਦ ਕਰਨ ਸੰਬੰਧੀ ਜਾਗਰੂਕ ਕੀਤਾ ਜਾ ਰਿਹਾ ਹੈ, ਉੱਥੇ ਹੀ ਹੁਣ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਵਿੱਚ jio company ਦੇ ਟਾਵਰ ਬੰਦ ਕਰਵਾਉਣ ਦੀ ਕਵਾਇਦ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਭਾਰਤੀ ਕਿਸਾਨ ਯੂਨੀਅਨ ਵੱਲੋਂ ਇਹ ਫੈਸਲਾ ਕੀਤਾ ਗਿਆ ਸੀ ਵੀ ਮੋਦੀ ਸਰਕਾਰ ਪਿਛਲੇ 25 ਦਿਨ ਤੋਂ ਜਿਹੜੇ ਸਾਡੇ ਕਿਸਾਨ ਜਿਹੜੇ ਦਿੱਲੀ ਦੇ ਵਿੱਚ ਬੈਠੇ ਨੇ, ਇਹਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਪਰ ਇਹਦੀ ਜਿਹੜੀ ਸਾਹ ਦੀ ਜਿਹੜੀ ਨਾਲੀ ਹੈ ਅਡਾਨੀ ਤੇ ਅੰਬਾਨੀ, ਉਹਨਾਂ ਦੀ ਜਿਹੜੀ ਇਹ ਚੂੜੀ ਕੱਸੀ ਜਾਵੇ। ਉਹਦੇ ਤਹਿਤ ਜਿੱਥੇ ਆਪਣੇ ਕਿਸਾਨਾਂ ਵੱਲੋਂ ਇਹਦੇ ਸਿੰਮਾਂ ਦਾ ਬੰਦ ਕਰਨ ਦਾ ਵਿਰੋਧ ਕੀਤਾ ਗਿਆ ਵੀ ਸਿੰਮਾਂ ਇਹਦੀਆਂ ਬੰਦ ਕੀਤੀਆਂ ਜਾਣ, ਉੱਥੇ ਨਾਲ ਨਾਲ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਟਾਵਰ ਲੱਗੇ ਹੋਏ ਨੇ ਰਿਲਾਇੰਸ ਦੇ, jio ਦੇ ਟਾਵਰ, ਉਹਨਾਂ ਨੂੰ ਕਿਸਾਨ ਯੂਨੀਅਨ ਵੱਲੋਂ ਅੱਜ ਮੰਡੀ ਰੋੜਾਂਵਾਲੀ ਦਾ ਜਿਹੜਾ ਟਾਵਰ ਲੱਗਿਆ ਹੈਗਾ, ਉਹਨੂੰ ਬੰਦ ਕੀਤਾ ਗਿਆ ਜੀ।
ਜਿਵੇਂ ਕਿ ਕਿਸਾਨ ਯੂਨੀਅਨ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਧਰਨੇ ਲਗਾਏ ਜਾ ਰਹੇ ਨੇ, ਉਹਦੇ ਤਹਿਤ ਇੱਕ ਕਿਸਾਨਾਂ ਨੇ ਸੰਦੇਸ਼ ਦਿੱਤਾ ਸੀ ਪਿੱਛੇ ਬੈਠੇ ਪਿੰਡਾਂ ਦੇ ਵਿੱਚ jio ਦੀ ਸਿੰਮਾਂ ਤੇ jio ਦੇ ਪ੍ਰੋਡਕਟ ਜਾਂ ਰਿਲਾਇੰਸ, ਅਡਾਨੀ, ਅੰਬਾਨੀ ਦੇ ਜਿਹੜੇ ਮੋਦੀ ਦੇ ਸਾਥੀ ਨੇ, ਉਹਨਾਂ ਦਾ ਜੋ ਪ੍ਰੋਡਕਟ ਪਿੰਡਾਂ 'ਚ ਆਇਆ ਹੈ, ਉਹਦਾ ਬਾਈਕਾਟ ਕੀਤਾ ਜਾਵੇ। ਅੱਜ ਸਾਡੀ ਮੁਹਿੰਮ ਸੀ, ਅਸੀਂ ਅੱਗੇ ਇੱਕ ਦੋ ਪ੍ਰੋਡਕਟਾਂ ਦਾ ਬਾਈਕਾਟ ਕਰ ਚੁੱਕੇ ਹਾਂ। ਅੱਜ ਸਾਡੀ ਮੁਹਿੰਮ ਸੀ ਵੀ ਟਾਵਰ ਤੇ ਸਿੰਮਾਂ ਜਿਹੜੀਆਂ ਬੰਦ ਕੀਤੀਆਂ ਜਾਣ। ਇਸ ਲਈ ਅਸੀਂ ਮੰਡੀ ਪਿੰਡ ਨਕੇਰੀਆਂ ਤੇ ਮੰਡੀ ਰੋੜਾਂਵਾਲੀ ਵਿਖੇ ਦੋਵਾਂ ਥਾਵਾਂ ਤੇ ਜਿਹੜੇ ਰਿਲਾਇੰਸ ਦੇ ਟਾਵਰ ਸੀ, ਉਹਨੂੰ ਪੂਰਨ ਤੌਰ ਤੇ ਬੰਦ ਕੀਤਾ ਹੈ।
ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ।
ਜਿੰਦਾਬਾਦ। ਅਪੀਲ ਇਹ ਹੈ ਵੀ ਮੇਰੇ ਜਿੰਨੇ ਵੀ ਕਿਸਾਨ ਸਾਥੀ, ਚਾਹੇ ਉਹ ਪੰਜਾਬ ਦੇ ਨੇ, ਚਾਹੇ ਉਹ ਮੇਰੇ ਹਲਕੇ ਦੇ ਨੇ, ਚਾਹੇ ਉਹ ਹਿੰਦੁਸਤਾਨ ਦੇ ਨੇ, ਜਿੱਥੋਂ ਤੱਕ ਮੇਰੀ ਭਾਸ਼ਾ ਸਮਝ ਆਉਂਦੀ ਹੈ, ਪੰਜਾਬੀ ਜਾਂ ਅੰਗਰੇਜ਼ੀ, ਇਹ ਸਭ ਨੂੰ ਬੇਨਤੀ ਹੈ ਵੀ ਇਹਨੂੰ ਟਰਾਂਸਲੇਟ ਕਰਕੇ ਅੱਗੇ ਸਭ ਨੂੰ ਦੱਸਿਆ ਜਾਵੇ ਵੀ ਅਡਾਨੀ ਅੰਬਾਨੀ ਦੇ ਜਿਹੜੇ ਟਾਵਰ ਨੇ ਜਾਂ ਹੋਰ ਪ੍ਰੋਡਕਟ ਨੇ, ਕੋਈ ਜਿਹੜੀ ਵਸਤੂਆਂ ਅਸੀਂ ਖਾਣ ਵਾਲੀਆਂ ਸਾਡੇ ਤੋਂ ਲੈ ਕੇ ਸਾਡੇ ਤੇ ਇਸਤੇਮਾਲ ਕਰਦਾ ਹੈ, ਇਹ ਸਭ ਦਾ ਬਾਈਕਾਟ ਕੀਤਾ ਜਾਵੇ ਤੇ ਟਾਵਰ ਜਿੰਨੇ ਵੀ ਆ ਸਭ ਬੰਦ ਕੀਤੇ ਜਾਣ।
ਮੋਦੀ ਸਰਕਾਰ ਮੋਦੀ ਸਰਕਾਰ ਕਿਸਾਨ ਮਜ਼ਦੂਰ ਏਕਤਾ ਕਿਸਾਨ ਮਜ਼ਦੂਰ ਏਕਤਾ ਸੈਂਟਰ ਸਰਕਾਰ ਮੁਰਦਾਬਾਦ।
ਮੁਰਦਾਬਾਦ। ਮੁਰਦਾਬਾਦ। ਜਿੰਦਾਬਾਦ। ਜਿੰਦਾਬਾਦ।
jio ਸਿੰਮਾਂ ਬੰਦ ਕਰੋ। ਬੰਦ ਕਰੋ, ਬੰਦ ਕਰੋ। ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ।